ਸਾਡੇ ਰਾਜ ਦੇ ਲਈ, ਸਾਡੇ ਸ਼ਹਿਰ ਦੇ ਲਈ ਨਈ ਖੁਸ਼ੀਆਂ ਔਰ ਨਵਾਂ ਆਨੰਦ ਲੈ ਕੇ ਆਵੇ। ਯੀਸ਼ੂ ਪ੍ਰਭੂ ਨਾਮ ਦੇ ਵਿੱਚ ਮੰਗਦੇ ਹਾਂ।
ਸਭ ਨੂੰ ਨਮਸਕਾਰ ਔਰ ਸਭ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਔਰ ਜਿੰਨਾ ਵੀ SD Live ਨਾਲ ਜੁੜੇ ਸਾਡੇ ਸੱਜਣ ਸਾਡੇ ਇਸ ਲਾਈਵ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਕਿ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਮੌਕੇ ਤੇ ਅੱਜ ਪੂਰੇ ਫਾਜ਼ਿਲਕਾ ਸ਼ਹਿਰ ਦੇ ਜਿੰਨੀ ਵੀ ਜਨਤਾ ਹੈ, ਉਹਨਾਂ ਨੂੰ ਵਧਾਈ ਦੇਣ ਦੇ ਲਈ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਕੱਢਣ ਵਿੱਚ ਜਿੰਨਾ ਸਾਡਾ ਮਸੀਹ ਭਾਈਚਾਰਾ ਹੈ, ਉਹਨਾਂ ਨੇ ਮਿਲ ਕੇ ਆਪਣਾ ਸਾਰੇ ਯੋਗਦਾਨ ਪਾ ਰਹੇ ਨੇ, ਸਾਥ ਦੇ ਰਹੇ ਨੇ। ਔਰ ਸਾਡਾ ਇਹ ਸ਼ੋਭਾ ਯਾਤਰਾ ਕੱਢਣ ਦਾ ਮੇਨ ਮਕਸਦ ਹੈ ਕਿ ਅਸੀਂ ਹਰ ਇੱਕ ਸਮਾਜ ਦੇ ਭੈਣ ਭਾਈ ਨੂੰ ਜਿਹੜੀ ਵੱਡੇ ਦਿਨ ਦੀ ਵਧਾਈ ਦੇ ਸਕੀਏ। ਸਿਰਫ ਵਧਾਈ ਦੇਣ ਦੇ ਲਈ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਸੈਕਰਡ ਹਾਰਟ ਸਕੂਲ ਤੋਂ ਸਟਾਰਟ ਹੋ ਕੇ ਔਰ ਜਿਹੜੀ ਹੈ ਸ਼ਾਸਤਰੀ ਚੌਂਕ ਮੈਥੋਡਿਸਟ ਚਰਚ ਤੱਕ ਪਹੁੰਚੇਗੀ। ਔਰ ਅਸੀਂ ਸਾਰਿਆਂ ਅੱਗੇ ਬੇਨਤੀ ਕਰਨੇ ਆ, ਜਿੱਥੇ ਤੱਕ ਸਾਡੀ ਆਵਾਜ਼ ਪਹੁੰਚਦੀ ਹੈ, ਆਪਣੇ ਪਰਿਵਾਰਾਂ ਦੇ ਨਾਲ ਪਹੁੰਚੋ ਔਰ ਪਹੁੰਚ ਕੇ ਸ਼ੋਭਾ ਯਾਤਰਾ ਦੀ ਹੋਰ ਸ਼ੋਭਾ ਜਾਓ। ਸਾਡੇ ਨਾਲ ਹੋਰ ਵੀ ਸਾਡੇ ਸਾਰੇ ਕਾਫੀ ਸੱਜਣ ਨੇ, ਸਾਡੇ ਪਾਦਰੀ, ਚਰਚ ਦੇ ਪਾਦਰੀ, ਚਰਚ ਦੇ ਫਾਦਰ ਸਾਹਿਬ ਨੇ, ਪਿੰਡ ਰਾਣਾ ਤੋਂ ਪਾਸਟਰ ਜੀ ਨੇ ਔਰ ਅਲੱਗ-ਅਲੱਗ ਜਿਹੜੇ ਪਾਸਟਰ ਸਾਹਿਬ ਇੱਥੇ ਪਹੁੰਚੇ ਹੋਏ ਨੇ ਜੀ।
ਬਹੁਤ ਵਧੀਆ ਲੱਗ ਰਿਹਾ ਸਰ। ਅਸੀਂ ਕ੍ਰਿਸਮਸ ਦਾ ਤਿਉਹਾਰ ਪਿਆਰ ਦਾ ਤਿਉਹਾਰ ਹੈ। ਅਸੀਂ ਆਪਣਾ ਪਿਆਰ ਦਾ ਤਿਉਹਾਰ ਮਨਾਉਣ ਲਈ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਮਸੀਹ ਭਾਈਚਾਰੇ ਵੱਲੋਂ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ये ना प्रभु यीशु मसीह इंसान बन गया है। ਅਸੀਂ ਕੋਈ ਵੀ ਖੁਦਾ ਨੂੰ ਨਹੀਂ ਵੇਖਿਆ ਹੈ, तो ਖੁਦਾ ਇਨਸਾਨ ਬਣ ਕੇ ਖੁਦਾ ਕੇ ਬਾਰੇ ਅਸੀਂ ਸਾਰਿਆਂ ਨੂੰ ਜਾਣੂ ਕਰਵਾਇਆ ਹੈ। ਖੁਦਾ ਪਿਆਰ ਹੈ, ਅਸੀਂ ਪਿਆਰ ਵਿੱਚ ਰਹਿਣਾ ਚਾਹੁੰਦੇ ਹਾਂ। तो क्रिसमस का बड़े संदेश है, प्यार का है, खुशी का है, शांति का है। हम एक साथ रहना है क्या है, एक साथ आगे जाने के लिए ये संदेश लेके हम मसीह भाईचारा ये शोभा यात्रा निकाल रहे हैं। तो यही संदेश ਬਾਕੀ ਦੂਸਰਿਆਂ ਦੇ ਨਾਲ ਸਾਂਝਾ ਕਰਨਾ ਅਸੀਂ ਵੀ ਚਾਹੁੰਦੇ ਹਾਂ ਕਿ ਪ੍ਰਭੂ ਪਿਆਰ ਹੈ, ਹਮ ਆਪਸ ਵਿੱਚ ਪਿਆਰ ਵਿੱਚ ਰਹਿਣਾ ਹੈ, ਸ਼ਾਂਤੀ ਨਾਲ, ਖੁਸ਼ੀ ਨਾਲ ਮਿਲ ਕੇ ਰਹਿਣਾ ਹੈ।
प्रभु यीशु मसीह ਦੀ ਜੈ। प्रभु यीशु मसीह ਦੀ ਜੈ। जो आने वाला है, जो आने वाला है।
ਹਾਲੇਲੂਇਆ! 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 बोलो प्रभु यीशु मसीह की जय। यीशु मसीह की जय।
Happy, happy, happy Happy Happy
Christmas, Christmas. Christmas. Christmas.
सबको बड़ा दिन मुबारक हो। God bless.